ਕਾਮੇਡੀਅਨ ਕਪਿਲ ਸ਼ਰਮਾ ਦੇ ਕੈਨੇਡਾ ਵਾਲੇ ਰੈਸਟੋਰੈਂਟ ਤੇ ਹੋਏ ਫਾਇਰਿੰਗ ਤੋਂ ਬਾਅਦ ਦੱਸ ਦਈਏ ਕਿ ਹੁਣ ਕਪਿਲ ਦੀ ਟੀਮ ਦਾ ਪਹਿਲਾ ਬਿਆਨ ਸਾਹਮਣੇ ਆ ਗਿਆ ਹੈ। ਤਾਂ ਇੱਥੇ ਕਪਿਲ ਦੀ ਟੀਮ ਦੇ ਵੱਲੋਂ ਬਿਆਨ ਜਿਹੜਾ ਦਿੱਤਾ ਗਿਆ ਹੈ ਤੇ ਆਪਣਾ ਦਰਦ ਉਹ ਝਲਕਿਆ ਇੱਥੇ ਟੀਮ ਦਾ। ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਸਾਡਾ ਦਿਲ ਟੁੱਟ ਚੁੱਕਾ ਹੈ ਇਸ ਘਟਨਾ ਤੋਂ ਬਾਅਦ, ਲੇਕਿਨ ਅਸੀਂ ਹਾਰ ਨਹੀਂ ਮੰਨਾਂਗੇ। ਤਾਂ ਕਪਿਲ ਦੇ ਦੱਸੇ ਕਿ ਕੈਪਸ Cafe ਨਾਂ ਦੇ ਰੈਸਟੋਰੈਂਟ ਤੇ ਕੈਨੇਡਾ ਦੇ ਸਰੀ ਦੇ ਵਿੱਚ ਬੀਤੇ ਕੱਲ ਫਾਇਰਿੰਗ ਹੁੰਦੀ ਹੈ, ਜਿਸ ਤੋਂ ਬਾਅਦ ਲਗਾਤਾਰ ਇਹ ਖਬਰ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ ਤੇ ਹੁਣ ਕਪਿਲ ਦੀ ਟੀਮ ਦਾ ਬਿਆਨ ਸਾਹਮਣੇ ਆ ਗਿਆ। ਉਹਨਾਂ ਕਿਹਾ ਕਿ ਅਸੀਂ ਜਿਹੜਾ ਹੈ ਭਾਈਚਾਰੇ ਦੇ ਲਈ ਤੇ ਖੁਸ਼ੀਆਂ ਲਿਆਉਣ ਦੇ ਲਈ ਜੋ ਹੈ ਇਸ ਉਮੀਦ ਦੇ ਨਾਲ ਇਹ ਕੈਪਸ Cafe ਖੋਲਿਆ ਸੀਗਾ, ਲੇਕਿਨ ਹਿੰਸਾ ਨੇ ਇਸ ਸਾਡੇ ਸੁਪਨੇ ਨੂੰ ਜਿਹੜਾ ਹੈ ਤੋੜ ਦਿੱਤਾ ਹੈ। ਤਾਂ ਅਸੀਂ ਇਸ ਸਦਮੇ ਨੂੰ ਸਹਿ ਰਹੇ ਹਾਂ, ਪਰ ਅਸੀਂ ਹਾਰ ਨਹੀਂ ਮੰਨਾਂਗੇ। ਹਾਲਾਂਕਿ ਇੱਥੇ ਦੱਸੇ ਕਿ ਕਪਿਲ ਦੀ ਟੀਮ ਦੇ ਵੱਲੋਂ ਲੋਕਾਂ ਦੇ ਪਿਆਰ ਦੇ ਲਈ ਵੀ ਧੰਨਵਾਦ ਕੀਤਾ ਗਿਆ, ਲੋਕਾਂ ਦੇ ਵੱਲੋਂ ਜੋ ਸਮਰਥਨ ਦਿਖਾਇਆ ਗਿਆ ਇਸ ਦੌਰਾਨ, ਉਸ ਚੀਜ਼ ਨੂੰ ਲੈ ਕੇ ਵੀ ਕਪਿਲ ਦੀ ਟੀਮ ਦੇ ਵੱਲੋਂ ਲੋਕਾਂ ਦਾ ਧੰਨਵਾਦ ਕੀਤਾ ਗਿਆ ਹੈ। ਤਾਂ ਉਹਨਾਂ ਕਿਹਾ ਕਿ ਇਹ Cafe ਤੁਹਾਡੇ ਵਿਸ਼ਵਾਸ ਕਾਰਨ ਮੌਜੂਦ ਹੈ ਤੇ ਅਸੀਂ ਇਕੱਠੇ ਮਿਲ ਕੇ ਕੰਮ ਅੱਗੇ ਵੀ ਕਰਦੇ ਰਹਾਂਗੇ। ਤਾਂ ਇੱਥੇ ਕਪਿਲ ਦੀ ਟੀਮ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਆਓ ਅਸੀਂ ਹਿੰਸਾ ਦੇ ਵਿਰੁੱਧ ਦ੍ਰਿੜਤਾ ਦੇ ਨਾਲ ਖੜੇ ਹੋਏ ਤਾਂ ਯਕੀਨੀ ਬਣਾਉਂਦੇ ਹਾਂ ਕਿ ਕੈਪਸ Cafe ਜੋ ਹੈ ਨਿੱਘ ਅਤੇ ਭਾਈਚਾਰੇ ਦਾ ਸਥਾਨ ਬਣਿਆ ਰਹੇ ਅੱਗੇ ਵੀ। ਸੋ ਦੱਸੇ ਕਿ ਕਪਿਲ ਦੀ ਟੀਮ ਦੇ ਵੱਲੋਂ ਜੋ ਹੈ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਹੈ ਜੋ ਵੀ ਇਹ ਘਟਨਾ ਵਾਪਰੀ ਹੈ। ਉਹਨਾਂ ਕਿਹਾ ਕਿ ਇਸ ਘਟਨਾ ਨੇ ਸਾਡਾ ਦਿਲ ਤੋੜ ਦਿੱਤਾ ਹੈ। ਅਸੀਂ ਇਹ Cafe ਜੋ ਹੈ ਭਾਈਚਾਰੇ ਦੇ ਲਈ ਖੋਲਿਆ ਸੀਗਾ, ਲੋਕਾਂ ਨੂੰ ਜਿਹੜਾ ਸੇਵਾ ਦੇਣ ਦੇ ਲਈ ਖੋਲਿਆ ਸੀ, ਲੇਕਿਨ ਇੱਥੇ ਅਜਿਹੀ ਘਟਨਾ ਵਾਪਰਨਾ ਕਾਫੀ ਦੁਖਦਾਇਕ ਹੈ, ਲੇਕਿਨ ਅਸੀਂ ਹਾਰ ਨਹੀਂ ਮੰਨਾਂਗੇ। ਕਪਿਲ ਦੀ ਟੀਮ ਦੇ ਵੱਲੋਂ ਸਪਸ਼ਟ ਤੌਰ ਤੇ ਇਹ ਗੱਲ ਜਿਹੜੀ ਹੈ ਉਹ ਕਹਿ ਦਿੱਤੀ ਗਈ ਹੈ। ਤੇ ਨਾਲ ਹੀ ਨਾਲ ਦੱਸੇ ਕਿ ਕਪਿਲ ਦੀ ਟੀਮ ਦੇ ਵੱਲੋਂ ਜੋ ਹੈ ਆਪਣੀ ਇੰਸਟਾਗ੍ਰਾਮ ਤੇ ਜੋ ਪੋਸਟਾਂ ਸਾਂਝੀਆਂ ਕੀਤੀਆਂ ਗਈਆਂ ਨੇ, ਉਸ ਦੇ ਵਿੱਚ ਉਹਨਾਂ ਦੇ ਵੱਲੋਂ ਸਰੀ ਪੁਲਿਸ ਦਾ ਵੀ ਧੰਨਵਾਦ ਕੀਤਾ ਗਿਆ, ਕਿਉਂਕਿ ਦੱਸੇ ਕਿ ਕੈਨੇਡਾ ਦੇ ਸਰੀ ਦੇ ਵਿੱਚ ਜਦੋਂ ਇਹ ਘਟਨਾ ਵਾਪਰੀ ਹੈ, ਜਦੋਂ ਕਪਿਲ ਸ਼ਰਮਾ ਦੇ ਰੈਸਟੋਰੈਂਟ ਦੇ ਉੱਤੇ ਗੋਲੀਬਾਰੀ ਹੋਈ ਹੈ, ਤਾਂ ਉਸ ਤੋਂ ਬਾਅਦ ਸਰੀ ਪੁਲਿਸ ਦੇ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਸੋ ਇਸ ਲਈ ਵੀ ਦੱਸਦੇ ਕਿ ਕਪਿਲ ਦੀ ਟੀਮ ਦੇ ਵੱਲੋਂ ਹੁਣ ਉਹਨਾਂ ਦਾ ਧੰਨਵਾਦ ਕੀਤਾ ਗਿਆ ਹੈ, ਸਰੀ ਪੁਲਿਸ ਨੂੰ ਵੀ ਜੋ ਹੈ ਜਿਹੜਾ ਧੰਨਵਾਦ ਕੀਤਾ ਗਿਆ। ਸੋ ਦੱਸ ਦਈਏ ਕਿ ਇੱਥੇ ਲਗਾਤਾਰ ਜੋ ਹੈ ਇਹ ਖਬਰ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ। ਦਰਅਸਲ ਬੱਬਰ ਇੰਟਰਨੈਸ਼ਨਲ ਖਾਲਸਾ BKI group ਦੇ ਵੱਲੋਂ ਜੋ ਹੈ ਇਸ ਘਟਨਾ ਨੂੰ ਲੈ ਕੇ ਜ਼ਿੰਮੇਵਾਰੀ ਚੁੱਕੀ ਗਈ। BKI ਦੇ ਇੱਕ ਮੈਂਬਰ ਦੇ ਵੱਲੋਂ ਜੋ ਹੈ ਇਸ ਗੋਲੀ ਕਾਂਡ ਦੀ ਜਿਹੜੀ ਹੈ ਜ਼ਿੰਮੇਵਾਰੀ ਆਪਣੇ ਉੱਤੇ ਲਈ ਗਈ ਹੈ। ਸੋ ਇਸ ਤੋਂ ਬਾਅਦ ਤੋਂ ਹੁਣ ਲਗਾਤਾਰ ਇਸ ਖਬਰ ਨੂੰ ਲੈ ਕੇ ਚਰਚਾ ਹੋ ਰਹੀ ਹੈ। ਸੋ ਇਸੇ ਵਿਚਾਲੇ ਕਪਿਲ ਦੀ ਟੀਮ ਦਾ ਇਹ ਬਿਆਨ ਸਾਹਮਣੇ ਆਇਆ। ਤਾਂ ਕਪਿਲ ਦੀ ਟੀਮ ਦੇ ਵੱਲੋਂ ਦੱਸੀਏ ਕਿ ਕਹਿ ਦਿੱਤਾ ਗਿਆ ਹੈ ਕਿ ਉਹ ਹਾਰ ਨਹੀਂ ਮੰਨਣਗੇ। ਤਾਂ ਇਹ ਘਟਨਾ ਜੋ ਹੈ ਉਹਨਾਂ ਨੇ ਕਿਹਾ ਕਿ ਹਾਲਾਂਕਿ ਦਿਲ ਤੋੜਨ ਵਾਲੀ ਹੈ, ਲੇਕਿਨ ਉਹ ਇਸ ਚੀਜ਼ ਤੋਂ ਉੱਭਰ ਰਹੇ ਨੇ ਤੇ ਅਸੀਂ ਹਾਰ ਨਹੀਂ ਮੰਨਾਂਗੇ। ਇਹ ਵੀ ਜਿਹੜੀ ਹੈ ਸਪਸ਼ਟ ਤੌਰ ਤੇ ਕਪਿਲ ਦੀ ਟੀਮ ਦੇ ਵੱਲੋਂ ਗੱਲ ਜਿਹੜੀ ਉਹ ਕਹਿ ਦਿੱਤੀ ਗਈ ਹੈ। ਸੋ ਤੁਸੀਂ ਵੇਖ ਸਕਦੇ ਹੋ ਕਿ ਕਪਿਲ ਸ਼ਰਮਾ, ਜੋ ਕਿ ਮਸ਼ਹੂਰ ਕਾਮੇਡੀਅਨ ਨੇ, ਜਿਨ੍ਹਾਂ ਦੇ ਵੱਲੋਂ ਹਾਲ ਹੀ ਦੇ ਵਿੱਚ ਕੈਨੇਡਾ ਵਿੱਚ ਇਹ ਆਪਣਾ ਕੈਪਸ Cafe ਖੋਲ੍ਹਿਆ ਗਿਆ ਸੀਗਾ, ਲੇਕਿਨ ਉਸ ਉੱਤੇ ਜੋ ਹੈ ਅਚਾਨਕ ਹੀ ਗੋਲੀਬਾਰੀ ਦੀ ਘਟਨਾ ਜਿਹੜੀ ਹੈ ਹੁੰਦੀ ਹੈ ਤੇ ਜਿਸ ਤੋਂ ਬਾਅਦ ਲਗਾਤਾਰ ਦੱਸੇ ਕਿ ਇਹ ਖਬਰ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ ਤੇ ਕਪਿਲ ਸ਼ਰਮਾ ਦੇ ਬਿਆਨ ਦੀ ਉਡੀਕ ਕੀਤੀ ਜਾ ਰਹੀ ਸੀ। ਲੇਕਿਨ ਦੱਸੇ ਕਿ ਕਪਿਲ ਸ਼ਰਮਾ ਦੇ ਵੱਲੋਂ ਨਹੀਂ ਬਲਕਿ ਉਹਨਾਂ ਦੀ ਟੀਮ ਦੇ ਵੱਲੋਂ, ਕੈਪਸ Cafe ਦੀ ਟੀਮ ਦੇ ਵੱਲੋਂ ਜੋ ਹੈ ਇਹ ਬਿਆਨ ਹੁਣ ਦਿੱਤਾ ਗਿਆ ਹੈ ਤੇ ਉਹਨਾਂ ਕਿਹਾ ਕਿ ਉਹ ਆਪਣੀ ਕੋਸ਼ਿਸ਼ ਜੋ ਹੈ ਭਾਈਚਾਰੇ ਨੂੰ ਇਕੱਠਾ ਰੱਖਣ ਦੀ ਉਹ ਜਾਰੀ ਰੱਖਣਗੇ ਤੇ ਉਹ ਹਾਰ ਨਹੀਂ ਮੰਨਣਗੇ ਤੇ ਉਹ ਜਲਦ ਹੀ ਇਸ ਦੁੱਖ ਦੀ ਘੜੀ ਤੋਂ ਵੀ ਉੱਭਰ ਕੇ।